ਲਓ ਜੀ, ਭਾਰਤ ਦਾ ਪੂਰਾ ਇਤਿਹਾਸ ਕਾਵਿ ਰੂਪ ਦੇ ਵਿੱਚ ਸੁਣਾਉਣ ਦੀ ਕੋਸ਼ਿਸ਼ ਕਰਾਂਗੇ ਤੇ ਨਾਲੇ ਇਸ ਦੇ ਵਿੱਚ ਵਿਸ਼ੇਸ਼ ਤੌਰ ਤੇ ਸਿੱਖ ਇਤਿਹਾਸ ਦਾ ਵਰਣਨ ਹੋਏਗਾ। ਵੀਡੀਓ ਨੂੰ ਅਖੀਰ ਤੱਕ ਦੇਖਿਓ, ਜਾਣਕਾਰੀ ਭਰਪੂਰ ਵੀਡੀਓ ਹੈ। ਆਜੋ ਬਹਿ ਜਾਓ ਮੇਰੇ ਕੋਲ, ਇਤਿਹਾਸ ਦੇ ਪੰਨੇ ਰਿਹਾ ਫਰੋਲ। ਆਜੋ ਬਹਿ ਜਾਓ ਮੇਰੇ ਕੋਲ, ਇਤਿਹਾਸ ਦੇ ਪੰਨੇ ਰਿਹਾ ਫਰੋਲ। ਦੇਸ਼ ਦਾ ਇਤਿਹਾਸ ਸੁਣਾਵਾਂਗਾ, ਤੁਹਾਡੇ ਕੰਨੀ ਪਾਵਾਂਗਾ, ਤਰਤੀਬ ਵਿੱਚ ਸੁਣਾਵਾਂਗਾ। ਸਿੰਧੂ ਘਾਟੀ ਦੀ ਸਭਿਅਤਾ ਨਿਰਾਲੀ ਸੀ, ਚਾਰੇ ਪਾਸੇ ਹਰਿਆਲੀ ਸੀ। ਉਦੋਂ ਵੱਡੇ ਵੱਡੇ ਗੁਦਾਮ ਸਨ, ਇਸ਼ਨਾਨ ਲਈ ਹਮਾਮ ਸਨ, ਸ਼ਹਿਰ ਨਦੀਆਂ ਦੇ ਕੰਢੇ ਵਸਦੇ ਸਨ, ਇਹੋ ਵਿਦਵਾਨ ਦੱਸਦੇ ਹਨ। ਜਦੋਂ ਵੈਦਿਕ ਸਭਿਅਤਾ ਆਈ ਸੀ ਤਾਂ ਚੰਗੀ ਬੜੀ ਲੁਕਾਈ ਸੀ, ਨਾ ਮੰਦਰ ਨਾ ਪੁਜਾਰੀ ਸੀ, ਨਾ ਧਰਮ ਦੇ ਨਾ ਖੁਆਰੀ ਸੀ। ਔਰਤ ਦਾ ਰੁਤਬਾ ਉੱਚਾ ਸੀ ਤੇ ਸਭ ਕੁਝ ਸੱਚਾ ਸੁੱਚਾ ਸੀ। ਹਰ ਗੱਲ ਦੇ ਵਿੱਚ ਇੱਕ ਤਰਕ ਸੀ, ਨਾ ਜਾਤ ਪਾਤ ਦਾ ਫਰਕ ਸੀ। ਛੋਟੇ-ਮੋਟੇ ਧੰਦੇ ਸਨ ਪਰ ਸੱਚੇ ਸੁੱਚੇ ਬੰਦੇ ਸਨ। ਇਤਿਹਾਸ ਦਾ ਪੰਨਾ ਪਰਤ ਗਿਆ, ਫਿਰ ਭਾਣਾ ਐਸਾ ਵਰਤ ਗਿਆ। ਅਸਾਂ ਰੱਬ ਲਈ ਘਰ ਬਣਾ ਦਿੱਤਾ, ਕਣ ਕਣ ਵਿੱਚ ਵਸਦੇ ਰਸਦੇ ਨੂੰ ਜਾਂ ਮੰਦਰਾਂ ਵਿੱਚ ਟਿਕਾ ਦਿੱਤਾ। ਬ੍ਰਾਹਮਣ, ਖੱਤਰੀ, ਵੈਸ਼ ਤੇ ਸ਼ੂਦਰ ਬਣਾ ਦਿੱਤਾ। ਇੱਕ ਨਵੀਂ ਤੰਦ ਪਰੋ ਕੇ ਔਰਤ ਦੇ ਹੱਕ ਨੂੰ ਖੋਹ ਕੇ ਉਸ ਨੂੰ ਰੱਖਿਆ ਪਰਦੇ ਵਿੱਚ, ਚਾਰ ਦੀਵਾਰੀ ਅਤੇ ਘਰ ਦੇ ਵਿੱਚ। ਪਖੰਡ ਹੋਇਆ ਬਲਵਾਨ ਫਿਰ, ਜਦੋਂ ਬੰਦਾ ਬਣਿਆ ਭਗਵਾਨ ਫਿਰ। ਗਿਆਨ ਮਹਾਵੀਰ ਨੇ ਵੰਡਿਆ ਸੀ, ਸਭ ਉਲਟਾ ਪੁਲਟਾ ਭੰਡਿਆ ਸੀ। ਬੁੱਧ ਨੇ ਗਿਆ ਦੀ ਧਰਤ ਉੱਤੇ ਜੋ ਮਿੱਟੀ ਜੰਮੀ ਪਰਤ ਉੱਤੇ, ਉਸ ਨੂੰ ਸਾਫ਼ ਕਰ ਦਿੱਤਾ, ਇੱਕ ਨਵਾਂ ਫਲਸਫਾ ਭਰ ਦਿੱਤਾ। ਲੈ ਕੇ ਬੁੱਧ ਦਾ ਫਰਮਾਨ, ਰਾਜਾ ਅਸ਼ੋਕ ਬਣਿਆ ਮਹਾਨ। ਸਿਕੰਦਰ ਭਾਰਤ ਆਇਆ ਸੀ, ਛੇ ਗਜ਼ ਦੀ ਭੂਮੀ ਦੇ ਬਦਲੇ ਉਹਨੇ ਕੁੱਲ ਜਹਾਨ ਗਾਇਆ ਸੀ। ਨਾਗ ਅਰਜੁਨ, ਚਰਕ ਤੇ ਅਸ਼ਵ ਘੋਸ਼ ਰਾਜਾ ਕਨਿਸ਼ਕ ਦੇ ਵਿਦਵਾਨ ਸਨ ਤੇ ਬੋਧੀ ਬੜੇ ਮਹਾਨ ਸਨ। ਗੁਪਤਾਂ ਦਾ ਸਮਾਂ ਨਿਰਾਲਾ ਜੀ, ਮੈਂ ਦੇਂਦਾ ਪਿਆ ਹਵਾਲਾ ਜੀ। ਕਾਲੀਦਾਸ ਅਤੇ ਆਰਿਆ ਭੱਟ ਜਿਹੇ ਵਿਦਵਾਨਾਂ ਦਾ ਬੋਲਬਾਲਾ ਸੀ। ਉਦੋਂ ਦਸ਼ਮਲਵ ਪ੍ਰਣਾਲੀ ਆਈ ਸੀ, ਗਣਿਤ ਦੀ ਨਵੀਂ ਵਿਧ ਸਿਖਾਈ ਸੀ। ਹਰਸ਼ਵਰਧਨ ਖੁਦ ਗਿਆਨੀ ਸੀ, ਉਹਨੂੰ ਯਾਦ ਗ੍ਰੰਥ ਜ਼ੁਬਾਨੀ ਸੀ। ਹਿਊਨ ਸਾਂਗ ਭਾਰਤ ਆਇਆ ਸੀ, ਉਹ ਮੱਠਾਂ ਦੇ ਵਿੱਚ ਰਹਿੰਦਾ ਸੀ, ਉੱਥੇ ਹੀ ਲਿਖਦਾ ਰਹਿੰਦਾ ਸੀ। ਭਾਰਤ ਦੀ ਗਾਥਾ ਗਾਉਂਦਾ ਸੀ ਤੇ ਚੀਨ ਜਾ ਕੇ ਸੁਣਾਉਂਦਾ ਸੀ। ਇਤਿਹਾਸ ਦਾ ਪੰਨਾ ਪਰਤ ਗਿਆ, ਫਿਰ ਭਾਣਾ ਐਸਾ ਵਰਤ ਗਿਆ। ਇੱਕ ਬਾਤ ਮੈਂ ਕੌੜੀ ਪਾਉਣ ਲੱਗਾ, ਜ਼ਰਾ ਗੌਰ ਨਾਲ ਸੁਣਿਓ ਸੁਣਾਉਣ ਲੱਗਾ। ਰਾਜਪੂਤ ਆਪਸ ਵਿੱਚ ਲੜਨ ਲੱਗੇ, ਤਾਈਓ ਤਖਤ ਉਹਨਾਂ ਦੇ ਝੜਨ ਲੱਗੇ। ਗਜ਼ਨੀ ਦੇ ਹਮਲੇ ਸ਼ੁਰੂ ਕੀਤੇ, ਰਾਜਪੂਤਾਂ ਦੇ ਫਿਰ ਦਿਨ ਬੀਤੇ। ਗਜ਼ਨੀ ਨੇ ਹਮਲੇ ਸ਼ੁਰੂ ਕੀਤੇ, ਰਾਜਪੂਤਾਂ ਦੇ ਫਿਰ ਦਿਨ ਬੀਤੇ। ਸਤਾਰਾਂ ਵਾਰ ਭਾਰਤ ਨੂੰ ਲੁੱਟਿਆ ਸੀ, ਹਰ ਇੱਟ ਨੂੰ ਉਸਨੇ ਪੁੱਟਿਆ ਸੀ, ਸੋਮਨਾਥ ਦਾ ਮੰਦਰ ਲੁੱਟਿਆ ਸੀ। ਫਿਰ ਯੁੱਧ ਹੋਇਆ ਤਰਾਇਣ ਦਾ, ਪ੍ਰਿਥਵੀ ਰਾਜ ਧੋਖੇ ਨਾਲ ਹਾਰ ਗਿਆ ਤੇ ਗੌਰੀ ਬਾਜ਼ੀ ਮਾਰ ਗਿਆ। ਇਤਿਹਾਸ ਦਾ ਪੰਨਾ ਪਰਤ ਗਿਆ, ਫਿਰ ਭਾਣਾ ਐਸਾ ਵਰਤ ਗਿਆ।
ਦਿੱਲੀ ਸਲਤਨਤ ਦੇ ਵੰਸ਼ ਪੰਜ ਤਿਆਰ ਹੋਏ, ਦਿੱਲੀ ਸਲਤਨਤ ਦੇ ਵੰਸ਼ ਪੰਜ ਤਿਆਰ ਹੋਏ, ਗੁਲਾਮ, ਖਲਜੀ, ਤੁਗਲਕ, ਸੈਯਦ, ਲੋਧੀ ਵਾਰੋ ਵਾਰ ਹੋਏ। ਜੋ ਦਿੱਲੀ ਦੇ ਤਖਤ ਤੇ ਬੈਠੀ ਸੀ ਰਜ਼ੀਆ ਪਹਿਲੀ ਸੁਲਤਾਨਾ ਹੋਈ ਸੀ ਤੇ ਬਣ ਕੇ ਥੰਮ ਖਲੋਈ ਸੀ। ਇੱਥੇ ਪਦਮਾਵਤੀ ਦਾ ਜ਼ਿਕਰ ਵੀ ਜ਼ਰੂਰੀ, ਜਿਸ ਨੇ ਨਾ ਮੰਨੀ ਹਜ਼ੂਰੀ, ਅਲਾਉਦੀਨ ਨਾ ਉਸ ਨੂੰ ਪਾ ਸਕਿਆ, ਕਰ ਕਰ ਹਮਲੇ ਸੀ ਥੱਕਿਆ। ਕੁੱਲ ਭਾਰਤ ਗਾਥਾ ਸੁਣਾਉਂਦਾ ਏ, ਪਦਮਨੀ ਦੇ ਸੋਹਲੇ ਗਾਉਂਦਾ ਏ। ਇਤਿਹਾਸ ਦਾ ਪੰਨਾ ਪਰਤ ਗਿਆ, ਫਿਰ ਭਾਣਾ ਐਸਾ ਵਰਤ ਗਿਆ। ਪਾਣੀਪਤ ਦੇ ਪਹਿਲੇ ਯੁੱਧ ਵਿੱਚ ਬਾਬਰ ਲੋਧੀਆਂ ਨੂੰ ਹਰਾਇਆ ਸੀ, ਮੁਗਲਾਂ ਦਾ ਤਖਤ ਸਜਾਇਆ ਸੀ, ਨਾਨਕ ਨੇ ਜੁਗ ਪਲਟਾਇਆ ਸੀ। ਇੱਕ ਗੱਲ ਕਰਦੀ ਹੈਰਾਨ ਸੀ, ਅਕਬਰ ਨਾ ਕੋਈ ਵਿਦਵਾਨ ਸੀ, ਪਰ ਕਹਿਲਾਇਆ ਬੜਾ ਮਹਾਨ ਸੀ, ਬਣਿਆ ਭਾਰਤ ਦੀ ਸ਼ਾਨ ਸੀ, ਪਰ ਸਲੀਮ ਉਸੇ ਦੇ ਪੁੱਤਰ ਦਾ ਨਾਮ ਸੀ। ਕੱਟੜਤਾ ਦਾ ਪੀਤਾ ਉਸਨੇ ਜਾਮ ਸੀ। ਗੁਰੂ ਅਰਜਨ ਉਦੋਂ ਸ਼ਹੀਦ ਹੋਏ, ਲੋਕ ਉਹਨਾਂ ਦੇ ਮੁਰੀਦ ਹੋਏ। ਸ਼ਾਹਜਹਾਂ ਨੇ ਮੁਹੱਬਤ ਨੂੰ ਖੂਬ ਸਜਾਇਆ, ਸੰਗਮਰਮਰ ਦਾ ਤਾਜ ਬਣਾਇਆ, ਜਾਮਾ ਮਸਜਿਦ, ਲਾਲ ਕਿਲਾ ਦਿੱਲੀ ਵਿੱਚ ਬਣਵਾਏ ਸਨ, ਇੱਟਾਂ ਪੱਥਰ ਜੋੜ ਜੋੜ ਕੇ ਭਵਨ ਬੜੇ ਸਜਾਏ ਸਨ। ਔਰੰਗਜ਼ੇਬ ਬੜਾ ਹੀ ਕੱਟੜ ਸੀ, ਹਰ ਹਿੰਦੂ ਉਦੋਂ ਫੱਟੜ ਸੀ, ਸਵਾ ਮਣ ਜਨੇਊ ਲਾਂਦਾ ਸੀ, ਫਿਰ ਉਹ ਰੋਟੀ ਖਾਂਦਾ ਸੀ। ਇਤਿਹਾਸ ਦਾ ਪੰਨਾ ਪਰਤ ਗਿਆ, ਫਿਰ ਭਾਣਾ ਐਸਾ ਵਰਤ ਗਿਆ। ਇਤਿਹਾਸ ਦਾ ਪੰਨਾ ਪਰਤ ਗਿਆ, ਫਿਰ ਭਾਣਾ ਐਸਾ ਵਰਤ ਗਿਆ। ਗੁਰੂ ਤੇਗ ਬਹਾਦਰ ਨੇ ਵੰਗਾਰਿਆ, ਇੱਕ ਨਵਾਂ ਇਤਿਹਾਸ ਸ਼ਿੰਗਾਰਿਆ। ਗੁਰੂ ਗੋਬਿੰਦ ਸਿੰਘ ਨੇ ਪਿਤਾ ਨੂੰ ਰਾਏ ਦਿੱਤੀ, ਕੁੱਲ ਹਿੰਦ ਨੂੰ ਤੁਸਾਂ ਬਚਾਓ ਜੀ, ਇਸ ਜ਼ਾਲਮ ਨੂੰ ਭਜਾਓ ਜੀ। ਗੁਰੂ ਗੋਬਿੰਦ ਸਿੰਘ ਨੇ ਫੌਜ ਸਾਜ ਦਿੱਤੀ, ਮੁਗਲਾਂ ਨੂੰ ਫਿਰ ਭਾਂਜ ਦਿੱਤੀ। ਸ਼ਿਵਾਜੀ ਮਰਹੱਟੇ ਸਨ, ਮੁਗਲਾਂ ਦੇ ਦੰਦ ਕੀਤੇ ਖੱਟੇ ਸਨ। ਇਤਿਹਾਸ ਦਾ ਪੰਨਾ ਪਰਤ ਗਿਆ, ਫਿਰ ਭਾਣਾ ਐਸਾ ਵਰਤ ਗਿਆ। ਬਾਬਾ ਬੰਦਾ ਸਿੰਘ ਬਹਾਦਰ, ਬਾਬਾ ਬੰਦਾ ਸਿੰਘ ਬਹਾਦਰ, ਮਹਾਰਾਜਾ ਰਣਜੀਤ ਸਿੰਘ, ਹਰੀ ਸਿੰਘ ਨਲਵੇ ਵਰਗਿਆਂ ਨੇ ਕੀਤੀ ਖੂਬ ਕਮਾਲ, ਬਣ ਗਏ ਮਜਲੂਮਾਂ ਦੀ ਢਾਲ। ਇਤਿਹਾਸ ਦਾ ਪੰਨਾ ਪਰਤ ਗਿਆ, ਫਿਰ ਭਾਣਾ ਐਸਾ ਵਰਤ ਗਿਆ। ਹੁਣ ਅਸੀਂ ਗੱਲ ਕਰਾਂਗੇ ਸਿੱਖ ਇਤਿਹਾਸ ਦੀ, ਭਾਰਤ ਦੇ ਇਤਿਹਾਸ ਦਾ ਇੱਕ ਗੌਰਵਸ਼ਾਲੀ ਪੰਨਾ ਔਰ ਅਜਿਹਾ ਪੰਨਾ ਜਿਸ ਤੋਂ ਬਿਨਾਂ ਭਾਰਤ ਦਾ ਇਤਿਹਾਸ ਅਧੂਰਾ ਹੈ। ਦੁਨੀਆ ਭਰ ਦੇ ਇਤਿਹਾਸ ਦੇ ਜਿਹੜੇ ਪੰਨੇ ਫਰੋਲ ਲਈਏ, ਪਰ ਸਿੱਖ ਇਤਿਹਾਸ ਵਰਗਾ ਪੰਨਾ ਕੋਈ ਨਹੀਂ ਹੋ ਸਕਦਾ। ਸ਼ਹਾਦਤਾਂ ਦਾ ਇਤਿਹਾਸ ਹੈ, ਕੁਰਬਾਨੀਆਂ ਦਾ ਇਤਿਹਾਸ ਹੈ, ਯੋਧਿਆਂ ਦਾ ਇਤਿਹਾਸ ਹੈ। ਹਾਂ, ਯੋਧੇ ਤਾਂ ਕਈ ਹੋਏ ਨੇ ਇਤਿਹਾਸ ਦੇ ਵਿੱਚ, ਪਰ ਸਿੱਖ ਇਤਿਹਾਸ ਦੇ ਵਿੱਚ ਜਿਹੜੇ ਯੋਧੇ ਹੋਏ ਨੇ ਉਹ ਬੜੇ ਬੜੇ ਹੀ ਵੱਡੇ ਯੋਧੇ ਹੋਏ ਨੇ। ਕਾਰਨ ਪਤਾ ਕੀ ਹੈ ਕਿ ਉਹ ਅਜਿਹੇ ਯੋਧੇ ਹੋਏ ਨੇ ਜਿਹੜੇ ਯੋਧਾ ਹੋਣ ਦੇ ਨਾਲ ਨਾਲ ਜਿਹੜੇ ਸੀ ਪਰਉਪਕਾਰੀ ਵੀ ਸੀ। ਯੋਧਾ ਜਦੋਂ ਪਰਉਪਕਾਰੀ ਹੁੰਦਾ ਨਾ, ਅਸਲੀ ਗੱਲ ਉਦੋਂ ਹੁੰਦੀ ਹੈ। ਤਾਂ ਸਿੱਖ ਇਤਿਹਾਸ ਦੇ ਵਿੱਚ ਜਿੰਨੀਆਂ ਕੁਰਬਾਨੀਆਂ, ਜਿੰਨੇ ਜਜ਼ਬੇ, ਜਿੰਨਾ ਕੁਝ ਹੋਇਆ, ਜਿੰਨੇ ਯੋਧੇ ਹੋਏ ਹੈ, ਉਹ ਪਰਉਪਕਾਰੀ ਵੀ ਹੈ। ਇਹ ਹੈ ਵੱਡੀ ਗੱਲ। ਤਾਂ ਸਿੱਖ ਇਤਿਹਾਸ ਦੀ ਗੱਲ ਕਰਾਂਗੇ, ਸਿਰ ਢੱਕ ਕੇ ਗੱਲ ਕਰਾਂਗੇ। ਸਿੱਖ ਇਤਿਹਾਸ ਦੀ ਅਸੀਂ ਗੱਲ ਕਰਾਂਗੇ ਗੁਰੂ ਸਾਹਿਬਾਨ ਦੇ ਗੁਰੂ ਕਾਲ ਦੇ ਨਾਲ ਜੀ। ਦੇਖੋ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਪਹਿਲੀ ਪਾਤਸ਼ਾਹੀ, ਜਿਨ੍ਹਾਂ ਦਾ ਗੁਰੂ ਕਾਲ ਹੈ ਚੌਦਾਂ ਸੌ ਉਣਹੱਤਰ ਈਸਵੀ ਤੋਂ ਲੈ ਕੇ ਪੰਦਰਾਂ ਸੌ ਉਨਤਾਲੀ ਈਸਵੀ ਤੱਕ। ਧੰਨ ਧੰਨ ਸ਼੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਗੁਰੂ ਕਾਲ ਹੈ ਪੰਦਰਾਂ ਸੌ ਉਨਤਾਲੀ ਈਸਵੀ ਤੋਂ ਲੈ ਕੇ ਪੰਦਰਾਂ ਸੌ ਬਵੰਜਾ ਈਸਵੀ ਤੱਕ।
ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦਾ ਗੁਰੂ ਕਾਲ ਹੈ ਪੰਦਰਾਂ ਸੌ ਬਵੰਜਾ ਈਸਵੀ ਤੋਂ ਲੈ ਕੇ ਪੰਦਰਾਂ ਸੌ ਚੁਹੱਤਰ ਈਸਵੀ ਤੱਕ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦਾ ਗੁਰੂ ਕਾਲ ਹੈ ਪੰਦਰਾਂ ਸੌ ਚੁਹੱਤਰ ਈਸਵੀ ਤੋਂ ਲੈ ਕੇ ਪੰਦਰਾਂ ਸੌ ਇਕਿਆਸੀ ਈਸਵੀ ਤੱਕ। ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਗੁਰੂ ਕਾਲ ਪੰਦਰਾਂ ਸੌ ਇਕਿਆਸੀ ਈਸਵੀ ਤੋਂ ਲੈ ਕੇ ਸੋਲਾਂ ਸੌ ਛੇ ਈਸਵੀ ਤੱਕ। ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਗੁਰੂ ਕਾਲ ਸੋਲਾਂ ਸੌ ਛੇ ਈਸਵੀ ਤੋਂ ਲੈ ਕੇ ਸੋਲਾਂ ਸੌ ਚੁਤਾਲੀ ਈਸਵੀ ਤੱਕ। ਤੇ ਧੰਨ ਧੰਨ ਸ਼੍ਰੀ ਗੁਰੂ ਹਰਰਾਏ ਸਾਹਿਬ ਦਾ ਗੁਰੂ ਕਾਲ ਸੋਲਾਂ ਸੌ ਚੁਤਾਲੀ ਈਸਵੀ ਤੋਂ ਲੈ ਕੇ ਸੋਲਾਂ ਸੌ ਇਕਾਹਠ ਈਸਵੀ ਤੱਕ। ਧੰਨ ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਦਾ ਗੁਰੂ ਕਾਲ ਸੋਲਾਂ ਸੌ ਇਕਾਹਠ ਈਸਵੀ ਤੋਂ ਲੈ ਕੇ ਸੋਲਾਂ ਸੌ ਚੌਂਹਠ ਈਸਵੀ ਤੱਕ। ਤੇ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਗੁਰੂ ਕਾਲ ਸੋਲਾਂ ਸੌ ਚੌਂਹਠ ਈਸਵੀ ਤੋਂ ਲੈ ਕੇ ਸੋਲਾਂ ਸੌ ਪਝੱਤਰ ਈਸਵੀ ਤੱਕ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਗੁਰੂ ਕਾਲ ਸੋਲਾਂ ਸੌ ਪਝੱਤਰ ਈਸਵੀ ਤੋਂ ਲੈ ਕੇ ਸਤਾਰਾਂ ਸੌ ਅੱਠ ਈਸਵੀ ਤੱਕ। ਤੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਗੁਰੂ ਕਾਲ ਸਤਾਰਾਂ ਸੌ ਅੱਠ ਈਸਵੀ ਤੋਂ ਲੈ ਕੇ ਜੁਗੋ ਜੁਗ ਅਟਲ। ਸਿੱਖ ਇਤਿਹਾਸ ਦੇ ਇੱਕ ਇੱਕ ਪੰਨੇ ਨੂੰ ਬੱਚਿਆਂ ਨੂੰ ਪੜ੍ਹਾਉਣਾ ਬਹੁਤ ਜ਼ਰੂਰੀ ਹੈ। ਮੈਂ ਪਹਿਲਾਂ ਵੀ ਕਈ ਵਾਰੀ ਕਿਹਾ, ਅਸੀਂ ਜਿਹੜੇ ਮਰਜ਼ੀ ਮਜ਼ਹਬ ਦੇ ਹੋਈਏ, ਜਿਹੜੇ ਮਰਜ਼ੀ ਧਰਮ ਦੇ ਹੋਈਏ, ਸਾਨੂੰ ਸਿੱਖ ਇਤਿਹਾਸ ਦੀ ਜਾਣਕਾਰੀ ਹੋਣੀ ਅਤੀ ਲਾਜ਼ਮੀ ਹੈ। ਕਾਰਨ ਪਤਾ ਕੀ ਹੈ ਕਿ ਸਿੱਖ ਇਤਿਹਾਸ ਦੁਨੀਆ ਦਾ ਇੱਕ ਅਜਿਹਾ ਇਤਿਹਾਸ ਹੈ ਜਿਹੜਾ ਹਰੇਕ ਲਈ ਪੜ੍ਹਨਾ ਬਹੁਤ ਜ਼ਰੂਰੀ ਹੈ, ਜਿਹੜਾ ਕੁਰਬਾਨੀਆਂ ਤੇ ਜਜ਼ਬਿਆਂ ਦਾ ਇਤਿਹਾਸ ਹੈ ਔਰ ਭਾਰਤ ਦਾ ਨੌਜਵਾਨ ਜਿਹੜਾ ਹੈ ਇਸ ਇਤਿਹਾਸ ਨੂੰ ਜ਼ਰੂਰ ਪੜ੍ਹੇ। ਇਸ ਕਰਕੇ ਇਸ ਵੀਡੀਓ ਨੂੰ ਦੂਰ ਦੂਰ ਤੱਕ ਸ਼ੇਅਰ ਕਰਿਓ ਔਰ ਖਾਸ ਤੌਰ ਤੇ ਜਿਹੜੇ ਨੌਜਵਾਨਾਂ ਨੂੰ ਸਿੱਖ ਇਤਿਹਾਸ ਦੀ ਜਾਣਕਾਰੀ ਨਹੀਂ, ਉਹਨਾਂ ਤੱਕ ਇਹ ਵੀਡੀਓ ਪਹੁੰਚਾਉਣਾ ਹੁਣ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ। ਹੁਣ ਅਸੀਂ ਸਿੱਖ ਇਤਿਹਾਸ ਦੇ ਕੁਝ ਮਹੱਤਵਪੂਰਨ ਸੰਨ ਹੈ, ਉਹਨਾਂ ਦੀ ਗੱਲ ਕਰਾਂਗੇ। ਦੇਖੋ, ਪੰਦਰਾਂ ਸੌ ਸਤੱਤਰ ਤੋਂ ਜਿਹੜਾ ਇੱਕ ਬਹੁਤ ਵੱਡਾ ਮੋੜ ਆਇਆ ਸਿੱਖ ਇਤਿਹਾਸ ਦੇ ਵਿੱਚ। ਪੰਦਰਾਂ ਸੌ ਸਤੱਤਰ, ਪੰਦਰਾਂ ਸੌ ਅਠਾਸੀ, ਸੋਲਾਂ ਸੌ ਇੱਕ, ਸੋਲਾਂ ਸੌ ਚਾਰ, ਸੋਲਾਂ ਸੌ ਛੇ, ਸੋਲਾਂ ਸੌ ਨੌ, ਸੋਲਾਂ ਸੌ ਇੱਕੀ, ਸੋਲਾਂ ਸੌ ਤੀਹ, ਸੋਲਾਂ ਸੌ ਛਪੰਜਾ, ਸੋਲਾਂ ਸੌ ਛਿਆਹਠ, ਸੋਲਾਂ ਸੌ ਪਝੱਤਰ ਔਰ ਸੋਲਾਂ ਸੌ ਅਠਾਸੀ, ਸੋਲਾਂ ਸੌ ਨੱਬੇ, ਸੋਲਾਂ ਸੌ ਨੜਿਨਵੇਂ ਔਰ ਸਤਾਰਾਂ ਸੌ ਇੱਕ, ਸਤਾਰਾਂ ਸੌ ਚਾਰ, ਸਤਾਰਾਂ ਸੌ ਪੰਜ, ਸਤਾਰਾਂ ਸੌ ਅੱਠ, ਸਤਾਰਾਂ ਸੌ ਦਸ, ਸਤਾਰਾਂ ਸੌ ਪੰਦਰਾਂ, ਸਤਾਰਾਂ ਸੌ ਸੋਲਾਂ, ਸਤਾਰਾਂ ਸੌ ਉਨਤਾਲੀ, ਸਤਾਰਾਂ ਸੌ ਛਿਆਲੀ, ਸਤਾਰਾਂ ਸੌ ਇਕਾਹਠ, ਸਤਾਰਾਂ ਸੌ ਬਾਹਠ, ਸਤਾਰਾਂ ਸੌ ਚੌਂਹਠ। ਔਰ ਇਹ ਸੰਨ ਅਜਿਹੇ ਹੈ ਜਿਹੜੇ ਕਿ ਸਿੱਖ ਇਤਿਹਾਸ ਦੇ ਵਿੱਚ ਜਿਨ੍ਹਾਂ ਦੀ ਜਾਣਕਾਰੀ ਹਰੇਕ ਪੰਜਾਬੀ ਨੂੰ ਹੋਣੀ ਅਤੀ ਜ਼ਰੂਰੀ ਹੈ। ਇਹਨਾਂ ਦੀ ਵਿਆਖਿਆ ਵੀ ਕਰਾਂਗੇ, ਇਕੱਲੇ ਇਕੱਲੇ ਸੰਨ ਦੀ ਗੱਲ ਵੀ ਕਰਦੇ ਹਾਂ ਆਪਾਂ। ਔਰ ਉਸ ਤੋਂ ਬਾਅਦ ਜੇਕਰ ਅਸੀਂ ਗੱਲ ਕਰੀਏ ਸਤਾਰਾਂ ਸੌ ਨੜਿਨਵੇਂ, ਸਤਾਰਾਂ ਸੌ ਨੜਿਨਵੇਂ ਤੋਂ ਲੈ ਕੇ ਅਠਾਰਾਂ ਸੌ ਉਨਤਾਲੀ ਈਸਵੀ ਤੱਕ ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਔਰ ਮਹਾਰਾਜਾ ਰਣਜੀਤ ਸਿੰਘ ਨੇ ਸਾਰੀਆਂ ਬਾਰਾਂ ਦੀਆਂ ਬਾਰਾਂ ਮਿਸਲਾਂ ਨੂੰ ਜਿੱਤ ਲਿਆ ਤੇ ਉਹਨਾਂ ਨੂੰ ਇਕੱਤਰ ਕਰ ਲਿਆ ਅਤੇ ਇੱਕ ਸ਼ਕਤੀਸ਼ਾਲੀ ਸਿੱਖ ਰਾਜ ਦੀ ਸਥਾਪਨਾ ਕੀਤੀ। ਬਾਰਾਂ ਮਿਸਲਾਂ ਨੂੰ ਇਕੱਤਰ ਕਰਕੇ ਸ਼ਕਤੀਸ਼ਾਲੀ ਸਿੱਖ ਰਾਜ ਦੀ ਸਥਾਪਨਾ ਸਤਾਰਾਂ ਸੌ ਨੜਿਨਵੇਂ ਦੇ ਵਿੱਚ ਹੋਈ ਹੈ। ਖਾਲਸਾ ਪੰਥ ਦੀ ਸਥਾਪਨਾ ਸੋਲਾਂ ਸੌ ਨੜਿਨਵੇਂ 'ਚ ਹੋਈ ਹੈ। ਠੀਕ ਸੌ ਸਾਲ ਬਾਅਦ ਜਿਹੜਾ ਹੈ ਮਹਾਰਾਜਾ ਰਣਜੀਤ ਸਿੰਘ ਨੇ ਇੱਕ ਸਿੱਖ ਰਾਜ ਦੀ ਸਥਾਪਨਾ ਕੀਤੀ, ਜਿਹੜਾ ਕਿ ਬਹੁਤ ਬਹੁਤ ਵਧੀਆ ਰਾਜ ਸੀਗਾ, ਜਿਸ ਦੇ ਵਿੱਚ ਹਰੇਕ ਧਰਮ ਦੇ ਲੋਕਾਂ ਨੂੰ ਬਰਾਬਰ ਅੱਖ ਦੇ ਨਾਲ ਵੇਖਿਆ ਜਾਂਦਾ ਸੀ। ਸਭ ਦੇ ਪ੍ਰਤੀ ਜਿਹੜਾ ਨਜ਼ਰੀਆ ਜਿਹੜਾ ਸੀਗਾ ਉਹ ਇੱਕ ਜਿਹਾ ਹੁੰਦਾ ਸੀ। ਬਹੁਤ ਹੀ ਨਿਆਂਕਾਰੀ ਸ਼ਾਸਕ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸਤਾਰਾਂ ਸੌ ਨੜਿਨਵੇਂ ਈਸਵੀ ਤੋਂ ਲੈ ਕੇ ਅਠਾਰਾਂ ਸੌ ਉਨਤਾਲੀ ਈਸਵੀ ਤੱਕ ਚੱਲਦਾ ਹੈ ਅਤੇ ਉਨੱਤੀ ਮਾਰਚ ਅਠਾਰਾਂ ਸੌ ਉਣੰਜਾ ਨੂੰ ਸਿੱਖ ਰਾਜ ਨੂੰ ਅੰਗਰੇਜ਼ਾਂ ਨੇ ਧੋਖੇ ਦੇ ਨਾਲ, ਪਹਿਲਾ ਅੰਗਰੇਜ਼ ਸਿੱਖ ਯੁੱਧ ਜਿਹੜਾ ਅਠਾਰਾਂ ਸੌ ਪੰਤਾਲੀ ਛਿਆਲੀ ਚ ਹੋਇਆ ਤੇ ਦੂਜਾ ਅੰਗਰੇਜ਼ ਸਿੱਖ ਯੁੱਧ ਜਿਹੜਾ ਅਠਾਰਾਂ ਸੌ ਅੜਤਾਲੀ ਅਠਾਰਾਂ ਸੌ ਉਣੰਜਾ ਦੇ ਵਿੱਚ ਹੋਇਆ। ਲਾਲ ਸਿੰਘ ਅਤੇ ਤੇਜ ਸਿੰਘ ਦੀ ਗੱਦਾਰੀ ਦੇ ਕਾਰਨ ਜਿਹੜਾ ਹੈ ਸਿੱਖ ਰਾਜ ਅੰਗਰੇਜ਼ਾਂ ਨੇ ਆਪਣੇ ਰਾਜ ਦੇ ਵਿੱਚ ਮਿਲਾ ਲਿਆ। ਉਨੱਤੀ ਮਾਰਚ ਅਠਾਰਾਂ ਸੌ ਉਣੰਜਾ ਈਸਵੀ ਨੂੰ ਜਿਹੜਾ ਹੈ ਲਾਰਡ ਡਲਹੌਜ਼ੀ ਨੇ ਸਿੱਖ ਰਾਜ ਨੂੰ ਬ੍ਰਿਟਿਸ਼ ਰਾਜ ਦਾ ਹਿੱਸਾ ਬਣਾਇਆ ਔਰ ਉਨੱਤੀ ਮਾਰਚ ਅਠਾਰਾਂ ਸੌ ਸਤਵੰਜਾ ਨੂੰ ਹੀ ਭਾਰਤ ਦੀ ਆਜ਼ਾਦੀ ਦੀ ਪਹਿਲੀ ਲੜਾਈ ਸ਼ੁਰੂ ਹੋ ਜਾਂਦੀ ਹੈ, ਜਿਸ ਦੇ ਵਿੱਚ ਪੰਜਾਬੀਆਂ ਨੇ ਤੇ ਵਿਸ਼ੇਸ਼ ਤੌਰ ਤੇ ਸਿੱਖਾਂ ਨੇ ਬਹੁਤ ਮਹੱਤਵਪੂਰਨ ਰੋਲ ਅਦਾ ਕੀਤਾ। ਇੱਕ ਇੱਕ ਗੱਲ ਧਿਆਨ ਨਾਲ ਸੁਣਿਓ, ਗੌਰ ਨਾਲ ਸੁਣਿਓ। ਪੰਦਰਾਂ ਸੌ ਸਤੱਤਰ ਜਿਹੜਾ ਹੈ ਨਾ ਜੀ, ਪੰਦਰਾਂ ਸੌ ਸਤੱਤਰ ਦੇ ਵਿੱਚ ਜਿਹੜਾ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ ਜਿਹੜਾ ਹੈ ਉਹ ਨਗਰ ਵਸਾਇਆ ਗਿਆ ਚੌਥੇ ਪਾਤਸ਼ਾਹੀ ਸ਼੍ਰੀ ਗੁਰੂ ਰਾਮਦਾਸ ਜੀ ਦੁਆਰਾ। ਔਰ ਪੰਦਰਾਂ ਸੌ ਅਠਾਸੀ ਦੇ ਵਿੱਚ ਜਿਹੜਾ ਹੈ ਸ਼੍ਰੀ ਦਰਬਾਰ ਸਾਹਿਬ ਦਾ ਨੀਂਹ ਪੱਥਰ ਰੱਖਿਆ ਗਿਆ, ਮੁਸਲਿਮ ਫਕੀਰ ਮੀਆਂ ਮੀਰ ਜੀ ਦੇ ਹੱਥੋਂ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਰਖਵਾਇਆ। ਪੰਦਰਾਂ ਸੌ ਅਠਾਸੀ ਤੋਂ ਬਾਅਦ ਜਿਹੜਾ ਇਸ ਦਾ ਕੰਪਲੀਸ਼ਨ ਦਾ ਕੰਮ ਸੋਲਾਂ ਸੌ ਇੱਕ ਈਸਵੀ ਦੇ ਵਿੱਚ ਹੁੰਦਾ ਹੈ। ਸੋਲਾਂ ਸੌ ਇੱਕ ਤੋਂ ਬਾਅਦ ਜਿਹੜਾ ਹੈ ਸੋਲਾਂ ਸੌ ਚਾਰ ਸਨ ਆਉਂਦਾ, ਜਿਹਦਾ ਇੱਕ ਬਹੁਤ ਵੱਡਾ ਮਹੱਤਵ ਹੈ ਪੂਰੀ ਦੁਨੀਆ ਦੇ ਲਈ, ਕਿਉਂਕਿ ਇਸ ਦੇ ਵਿੱਚ ਇੱਕ ਬਹੁਤ ਵੱਡਾ ਗ੍ਰੰਥ ਜਿਹੜਾ ਹੈ ਉਸ ਦੀ ਕੰਪਾਈਲੇਸ਼ਨ ਹੋਈ, ਉਸ ਨੂੰ ਕੰਪਾਈਲ ਕੀਤਾ ਗਿਆ, ਉਸ ਨੂੰ ਰਚਿਆ ਗਿਆ ਸ਼੍ਰੀ ਗੁਰੂ ਅਰਜਨ ਦੇਵ ਜੀ ਦੁਆਰਾ। ਭਾਈ ਗੁਰਦਾਸ ਜੀ ਨੇ ਉਸ ਨੂੰ ਲਿਖਣ ਦੇ ਵਿੱਚ ਸਹਾਇਤਾ ਕੀਤੀ ਔਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜਿਹੜਾ ਹੈ ਆਪਣੇ ਆਪ ਦੇ ਲਈ ਦੁਨੀਆ ਭਰ ਦੇ ਲੋਕਾਂ ਨੂੰ ਸੇਧ ਦੇਣ ਦੇ ਲਈ ਇੱਕ ਬੜਾ ਵੱਡਾ ਕਾਰਜ ਜਿਹੜਾ ਹੈ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਕੀਤਾ। ਸੋਲਾਂ ਸੌ ਚਾਰ ਈਸਵੀ ਦੇ ਵਿੱਚ ਗੁਰੂ ਅਰਜਨ ਦੇਵ ਜੀ ਨੇ ਇਸ ਦਾ ਕਾਰਜ ਸੰਪੂਰਨ ਕੀਤਾ। ਬਾਬਾ ਬੁੱਢਾ ਜੀ ਨੂੰ ਜਿਹੜਾ ਹੈ ਪਹਿਲੇ ਹੈੱਡ ਗ੍ਰੰਥੀ ਥਾਪਿਆ ਗਿਆ ਅਤੇ ਭਾਈ ਗੁਰਦਾਸ ਜੀ ਨੇ ਇਸ ਨੂੰ ਲਿਖਣ ਦੇ ਵਿੱਚ ਬਹੁਤ ਸਹਾਇਤਾ ਕੀਤੀ। ਭਾਈ ਗੁਰਦਾਸ ਜੀ ਨੇ ਲਿਖਣ ਦਾ ਕਾਰਜ ਜਿਹੜਾ ਹੈ ਉਹਨਾਂ ਨੇ ਕੀਤਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪੰਦਰਾਂ ਭਗਤਾਂ ਤੇ ਸੂਫੀ ਸੰਤਾਂ ਦੀ ਬਾਣੀ ਦਰਜ ਹੈ, ਭੱਟਾਂ ਦੀ ਬਾਣੀ ਦਰਜ ਹੈ, ਗਵਈਆਂ ਦੀ ਬਾਣੀ ਦਰਜ ਹੈ। ਔਰ ਦੇਖੋ ਪੰਜ ਪਹਿਲੇ ਗੁਰੂ ਸਾਹਿਬਾਨ ਤੇ ਨੌਵੇਂ ਗੁਰੂ ਸਾਹਿਬਾਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਵੀ ਬਾਣੀ ਦਰਜ ਹੈ। ਪਹਿਲੇ ਗੁਰੂ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਨੌ ਸੌ ਛਿਹੱਤਰ ਸ਼ਬਦ ਹਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤੇ ਬਾਹਠ ਸ਼ਬਦ ਜਿਹੜੇ ਹਨ ਦੂਸਰੇ ਗੁਰੂ ਸ਼੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਹਨ। ਨੌ ਸੌ ਸੱਤ ਸ਼ਬਦ ਜਿਹੜੇ ਹੈ ਸ਼੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦੇ ਹਨ।
ਔਰ ਛੇ ਸੌ ਉਨਾਸੀ ਸ਼ਬਦ ਜਿਹੜੇ ਹਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੇ ਹਨ, ਬਾਈ ਸੌ ਸੋਲਾਂ ਸ਼ਬਦ ਜਿਹੜੇ ਹਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਹਨ ਤੇ ਇੱਕ ਸੌ ਸੋਲਾਂ ਸ਼ਬਦ ਬਾਅਦ ਦੇ ਵਿੱਚੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਜਿਹੜੇ ਇਸ ਦੇ ਵਿੱਚ ਸ਼ਾਮਿਲ ਕੀਤੇ ਗਏ। ਤਾਂ ਹੁਣ ਇਹ ਜਿਹੜੀ ਦਮਦਮਾ ਸਾਹਿਬ ਵਾਲੀ ਬੀੜ ਹੈ, ਇਸ ਦਾ ਹੀ ਪ੍ਰਕਾਸ਼ ਗੁਰੂ ਘਰਾਂ ਦੇ ਵਿੱਚ ਹੁੰਦਾ ਹੈ। ਇਹ ਇਸ ਨੂੰ ਜ਼ਿਆਦਾ ਤੌਰ ਤੇ ਇਸ ਇਸ ਬੀੜ ਦਾ ਹੀ ਪ੍ਰਕਾਸ਼ ਕੀਤਾ ਜਾਂਦਾ ਹੈ। ਤੁਸੀਂ ਵੀ ਕਰਿਓ ਕਮੈਂਟ, ਜੇਕਰ ਮੇਰੇ ਕਹਿਣ ਦੇ ਵਿੱਚ ਕੋਈ ਗਲਤੀ ਹੋ ਗਈ ਹੋਵੇ ਤਾਂ ਇਸ ਨੂੰ ਤੁਸੀਂ ਕਰੈਕਟ ਜ਼ਰੂਰ ਕਰਿਓ, ਕਿਉਂਕਿ ਇੱਥੇ ਅਸੀਂ ਗਿਆਨ ਵੰਡਣ ਨਹੀਂ ਆਏ, ਗਿਆਨ ਬਟੋਰਨ ਆਏ ਹਾਂ। ਜੇਕਰ ਕੋਈ ਗਲਤੀ ਫਲਤੀ ਹੁੰਦੀ ਹੈ ਤਾਂ ਖੇਮਾ ਦੇ ਯਾਚਕ ਹਾਂ, ਤੁਸੀਂ ਕਮੈਂਟ ਕਰਕੇ ਤੁਸੀਂ ਕਰੈਕਟ ਕਰ ਸਕਦੇ ਹੋ। ਇਸ ਦਾਸ ਨੂੰ ਜਿਹੜਾ ਹੈ ਉਸ ਦੀ ਗਲਤੀ ਨੂੰ ਮਾਫ ਕਰਕੇ ਉਸ ਨੂੰ ਸੋਧ ਸਕਦੇ ਹੋ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪੰਦਰਾਂ ਭਗਤਾਂ ਤੇ ਸੂਫੀ ਸੰਤਾਂ ਦੀ ਬਾਣੀ ਦਰਜ ਹੈ, ਜਿਨ੍ਹਾਂ ਦੇ ਨਾਮ ਹਨ ਜੈਦੇਵ ਜੀ, ਫਰੀਦ ਜੀ, ਨਾਮਦੇਵ ਜੀ, ਤਰਲੋਚਨ ਜੀ, ਰਾਮਾਨੰਦ ਜੀ, ਪਰਮਾਨੰਦ ਜੀ, ਕਬੀਰ ਜੀ, ਧੰਨਾ ਜੀ, ਸੂਰਦਾਸ ਜੀ, ਭੀਖਣ ਜੀ, ਬੈਨੀ ਜੀ, ਪੀਪਾ ਜੀ, ਸੈਨ ਜੀ, ਸਦਨਾ ਜੀ ਅਤੇ ਰਵਿਦਾਸ ਜੀ। ਬਾਕੀ ਪੰਦਰਾਂ ਸੂਫੀ ਸੰਤ ਜਿਹੜੇ ਹੈ ਤੇ ਭਗਤਾਂ ਦੇ ਬਾਰੇ, ਉਹਨਾਂ ਦੀ ਜੀਵਨੀ ਬਾਰੇ ਕਮੈਂਟ ਤੁਸੀਂ ਜ਼ਰੂਰ ਕਰਿਓ ਤਾਂ ਜੋ ਨੌਜਵਾਨਾਂ ਨੂੰ ਸੇਧ ਮਿਲ ਸਕੇ। ਤਾਂ ਗੁਰੂ ਗ੍ਰੰਥ ਸਾਹਿਬ ਇੱਕ ਬਹੁਤ ਵੱਡੀ ਅਦੁੱਤੀ ਘਟਨਾ ਹੈ ਜਿਸ ਨੇ ਪੂਰੀ ਮਾਨਵਤਾ ਨੂੰ ਜਿਹੜਾ ਹੈ ਚਾਨਣ ਦਿੱਤਾ। ਗੁਰੂ ਗ੍ਰੰਥ ਸਾਹਿਬ ਦੀ ਰਚਨਾ ਸੋਲਾਂ ਸੌ ਚਾਰ ਈਸਵੀ ਦੇ ਵਿੱਚ ਹੋਈ ਹੈ ਅਤੇ ਸੋਲਾਂ ਸੌ ਛੇ ਈਸਵੀ ਦੇ ਵਿੱਚ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਹੈ। ਸੋਲਾਂ ਸੌ ਨੌ ਈਸਵੀ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦਾ ਨਿਰਮਾਣ ਹੈ। ਸੋਲਾਂ ਸੌ ਇੱਕੀ ਈਸਵੀ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦਾ ਜਨਮ ਹੈ। ਸੋਲਾਂ ਸੌ ਤੀਹ ਈਸਵੀ ਦੇ ਵਿੱਚ ਗੁਰੂ ਹਰਰਾਏ ਸਾਹਿਬ ਦਾ ਜਨਮ ਹੈ। ਸੋਲਾਂ ਸੌ ਛਪੰਜਾ ਈਸਵੀ 'ਚ ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਦਾ ਜਨਮ ਹੈ। ਸੋਲਾਂ ਸੌ ਛਿਆਹਠ ਈਸਵੀ ਦੇ ਵਿੱਚ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੈ। ਸੋਲਾਂ ਸੌ ਅਠਾਸੀ ਦੇ ਵਿੱਚ ਜਿਹੜੀ ਭੰਗਾਣੀ ਦੀ ਲੜਾਈ ਹੈ। ਸੋਲਾਂ ਸੌ ਪਝੱਤਰ ਜਿਹੜਾ ਹੈ ਉਸ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੈ ਔਰ ਉਸ ਤੋਂ ਬਾਅਦ ਸੋਲਾਂ ਸੌ ਨੜਿਨਵੇਂ ਦੇ ਵਿੱਚ ਖਾਲਸਾ ਪੰਥ ਦੀ ਸਥਾਪਨਾ ਹੈ। ਸਤਾਰਾਂ ਸੌ ਇੱਕ ਜਿਹੜਾ ਹੈ ਉਸ ਦੇ ਵਿੱਚ ਅਨੰਦਪੁਰ ਸਾਹਿਬ ਦਾ ਪਹਿਲਾ ਯੁੱਧ, ਸਤਾਰਾਂ ਸੌ ਚਾਰ ਦੇ ਵਿੱਚ ਅਨੰਦਪੁਰ ਸਾਹਿਬ ਦਾ ਦੂਜਾ ਯੁੱਧ ਜਿਹੜਾ ਹੈ ਹੁੰਦਾ ਹੈ ਔਰ ਸਤਾਰਾਂ ਸੌ ਪੰਜ ਦੇ ਵਿੱਚ ਖਿਦਰਾਣਾ ਦਾ ਯੁੱਧ ਬਹੁਤ ਵੱਡਾ, ਜਿਸ ਨੂੰ ਮੁਕਤਸਰ ਸਾਹਿਬ ਵੀ ਅੱਜ ਕੱਲ੍ਹ ਕਹਿੰਦੇ ਆ, ਉਸੇ ਉਹ ਉਹ ਜਗ੍ਹਾ ਦਾ ਯੁੱਧ ਹੁੰਦਾ ਹੈ। ਖਿਦਰਾਣਾ ਦੇ ਇਤਿਹਾਸ ਬਾਰੇ ਜਾਣਕਾਰੀ ਜ਼ਰੂਰ ਕਮੈਂਟ ਸੈਕਸ਼ਨ ਦੇ ਵਿੱਚ ਦਿਓ, ਕਿਉਂਕਿ ਵੀਡੀਓ ਲੰਬਾ ਹੋ ਜਾਂਦਾ, ਇਸ ਕਰਕੇ ਤੁਹਾਡੇ ਸਹਿਯੋਗ ਦੀ ਲੋੜ ਹੈ। ਜਿਨ੍ਹਾਂ ਨੂੰ ਪਤਾ ਹੋਵੇ ਖਿਦਰਾਣਾ ਦੇ ਇਤਿਹਾਸ ਦੇ ਬਾਰੇ, ਭਾਈ ਮਹਾ ਸਿੰਘ ਵਾਲੀ ਜਿਹੜੀ ਘਟਨਾ ਹੈ ਉਸ ਦਾ ਜ਼ਿਕਰ ਪੂਰਾ ਵਿਆਖਿਆਤਮਕ ਤਰੀਕੇ ਨਾਲ, ਵੱਡੇ ਤਰੀਕੇ ਦੇ ਨਾਲ ਜ਼ਰੂਰ ਕਰਿਓ। ਅਸੀਂ ਚਾਹੁੰਦੇ ਹਾਂ ਕਿ ਤੁਹਾਡੀ ਭਾਗੀਦਾਰੀ ਜਿਹੜੀ ਹੈ ਇਸ ਨੇਕ ਕਾਰਜ ਦੇ ਵਿੱਚ ਬਣੇ ਤੇ ਸਾਡੀ ਵੀ ਜਾਣਕਾਰੀ 'ਚ ਵਾਧਾ ਹੋਵੇ ਅਤੇ ਇਸ ਦੇ ਨਾਲ ਜਿਹੜਾ ਹੈ ਨੌਜਵਾਨਾਂ ਨੂੰ, ਖਾਸ ਤੌਰ ਤੇ ਭਾਰਤ ਦੇ ਨੌਜਵਾਨਾਂ ਨੂੰ ਜਿਹੜੀ ਹੈ ਸੇਧ ਮਿਲ ਸਕੇ। ਸਤਾਰਾਂ ਸੌ ਅੱਠ ਈਸਵੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਜੋਤੀ ਜੋਤ ਸਮਾਉਂਦੇ ਹਨ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਜਿਹੜਾ ਹੈ ਬੰਦਾ ਬਹਾਦਰ ਦਾ ਯੁੱਗ ਸ਼ੁਰੂ ਹੁੰਦਾ ਹੈ ਔਰ ਬੰਦਾ ਬਹਾਦਰ ਨੰਦੇੜ ਵਿਖੇ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲਦਾ ਹੈ ਔਰ ਬੰਦਾ ਬਹਾਦਰ ਨੇ ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਾ ਦਿੱਤੀ ਔਰ ਬੰਦਾ ਬਹਾਦਰ ਜਿਹੜਾ ਹੈ ਉਸ ਨੇ ਬਹੁਤ ਵੱਡੀਆਂ ਵੱਡੀਆਂ ਲੜਾਈਆਂ ਲੜੀਆਂ, ਜਿਸ ਦੇ ਵਿੱਚ ਸੋਨੀਪਤ ਦੀ ਲੜਾਈ, ਕੈਥਲ ਦੀ ਲੜਾਈ, ਭੂਣਾ ਦੀ ਲੜਾਈ, ਚੱਪੜ ਚਿੜੀ ਦੀ ਲੜਾਈ, ਖਾਸ ਤੌਰ ਤੇ ਸਤਾਰਾਂ ਸੌ ਦਸ ਈਸਵੀ ਦੀ ਲੜਾਈ। ਔਰ ਇਹ ਅਜਿਹੀ ਲੜਾਈ ਹੈ ਜਿਸ ਦੇ ਵਿੱਚ ਵਜ਼ੀਰ ਖਾਨ ਨੂੰ ਜਿਹੜਾ ਹੈ ਔਰ ਜਿਹੜਾ ਸਰਹੰਦ ਦਾ ਸੂਬੇਦਾਰ ਸੀ, ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਲਈ ਜਿਹੜਾ ਜ਼ਿੰਮੇਵਾਰ ਸੀ, ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਤੇ ਬਦਲਾ ਲਿਆ ਗਿਆ। ਔਰ ਸਤਾਰਾਂ ਸੌ ਪੰਦਰਾਂ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜਿਹੜੇ ਹੈ ਗੁਰਦਾਸ ਨੰਗਲ ਦੀ ਲੜਾਈ ਦੇ ਵਿੱਚ ਸੱਤ ਸੌ ਚਾਲੀ ਸਿੰਘਾਂ ਦੇ ਨਾਲ ਗ੍ਰਿਫਤਾਰ ਕੀਤੇ ਜਾਂਦੇ ਹੈ ਤੇ ਦਿੱਲੀ ਦੇ ਵਿੱਚ ਸਤਾਰਾਂ ਸੌ ਸੋਲਾਂ ਈਸਵੀ ਦੇ ਵਿੱਚ ਉਹਨਾਂ ਨੂੰ ਬੜੀ ਬੇਰਹਿਮੀ ਦੇ ਨਾਲ ਜਿਹੜਾ ਹੈ ਉਹਨਾਂ ਨੂੰ ਸ਼ਹੀਦ ਕੀਤਾ ਜਾਂਦਾ ਹੈ ਤੇ ਇੱਥੇ ਇਤਿਹਾਸ ਦਾ ਇੱਕ ਪੰਨਾ ਬਦਲਦਾ ਹੈ। ਬਾਬਾ ਬੰਦਾ ਸਿੰਘ ਬਹਾਦਰ ਤੋਂ ਬਾਅਦ ਜਿਹੜਾ ਹੈ ਸਿੱਖ ਮਿਸਲਾਂ ਦਾ ਉਦੈ ਹੁੰਦਾ ਹੈ ਅਤੇ ਇਹ ਬਾਰਾਂ ਮਿਸਲਾਂ ਜਿਹੜੀਆਂ ਹੈ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਆਪਣਾ ਦਬਦਬਾ ਬਣਾ ਕੇ ਰੱਖਿਆ ਔਰ ਵੱਡੇ ਵੱਡੇ ਜਿਹੜੇ ਹੈ ਮੁਗਲ ਕਾਲ ਦੇ ਸ਼ਾਸਕ ਸੀਗੇ, ਉਹਨਾਂ ਨੂੰ ਹਿਲਾ ਕੇ ਰੱਖ ਦਿੱਤਾ। ਮਹਾਰਾਜਾ ਰਣਜੀਤ ਸਿੰਘ ਨੇ ਅੰਗਰੇਜ਼ਾਂ ਦੇ ਨਾਲ ਤਿੰਨ ਸੰਧੀਆਂ ਕੀਤੀਆਂ, ਜਾਂ ਇੰਜ ਕਹਿ ਲਈਏ ਕਿ ਅੰਗਰੇਜ਼ਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਤਿੰਨ ਸੰਧੀਆਂ ਕੀਤੀਆਂ। ਇਹ ਸੰਧੀਆਂ ਜਿਹੜੀਆਂ ਹੈ ਲਾਹੌਰ ਦੀ ਸੰਧੀ, ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਸੰਧੀ ਤੇ ਰੋਪੜ ਦੀ ਸੰਧੀ। ਅਠਾਰਾਂ ਸੌ ਛੇ ਦੇ ਵਿੱਚ ਲਾਹੌਰ ਦੀ ਸੰਧੀ, ਅਠਾਰਾਂ ਸੌ ਨੌ ਦੇ ਵਿੱਚ ਜਿਹੜੀ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਸੰਧੀ ਤੇ ਅਠਾਰਾਂ ਸੌ ਇਕੱਤੀ ਦੇ ਵਿੱਚ ਜਿਹੜੀ ਹੈ ਉਹ ਰੋਪੜ ਦੀ ਸੰਧੀ ਹੁੰਦੀ ਹੈ। ਇਹਨਾਂ ਸੰਧੀਆਂ ਤੋਂ ਬਾਅਦ ਜਿਹੜਾ ਹੈ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਿਹੜਾ ਹੌਲੀ ਹੌਲੀ ਅੰਗਰੇਜ਼ਾਂ ਨੇ ਬੜੀ ਚਾਲ ਦੇ ਨਾਲ ਜਿਹੜਾ ਹੈ ਉਸ ਨੂੰ ਹਥਿਆਣ ਦੇ ਹੱਥਕੰਡੇ ਬਣਾਉਣੇ ਸ਼ੁਰੂ ਕਰ ਦਿੱਤੇ। ਤੇ ਉਸ ਤੋਂ ਬਾਅਦ ਗੱਲ ਕਰਦੇ ਹਾਂ ਅਸੀਂ ਫਸਟ ਐਂਗਲੋ ਸਿੱਖ ਵਾਰ ਤੇ ਸੈਕਿੰਡ ਐਂਗਲੋ ਸਿੱਖ ਵਾਰ ਦੀ। ਅਠਾਰਾਂ ਸੌ ਪੰਤਾਲੀ ਛਿਆਲੀ ਦੇ ਵਿੱਚ ਜਿਹੜੀ ਹੈ ਫਸਟ ਐਂਗਲੋ ਸਿੱਖ ਵਾਰ, ਅਠਾਰਾਂ ਸੌ ਅੜਤਾਲੀ ਉਣੰਜਾ ਦੇ ਵਿੱਚ ਸੈਕਿੰਡ ਐਂਗਲੋ ਸਿੱਖ ਵਾਰ ਤੇ ਉਨੱਤੀ ਮਾਰਚ ਅਠਾਰਾਂ ਸੌ ਉਣੰਜਾ ਈਸਵੀ ਨੂੰ ਜਿਹੜਾ ਹੈ ਬ੍ਰਿਟਿਸ਼ ਸਾਮਰਾਜ ਦੇ ਵਿੱਚ ਧੋਖੇ ਦੇ ਨਾਲ ਜਿਹੜਾ ਹੈ ਔਰ ਕੁਝ ਗੱਦਾਰਾਂ ਨੂੰ ਆਪਣੇ ਨਾਲ ਮਿਲਾ ਕੇ ਜਿਹੜਾ ਹੈ ਉਹਨਾਂ ਨੇ ਸਿੱਖ ਰਾਜ ਨੂੰ ਜਿਹੜਾ ਹੈ ਹਮੇਸ਼ਾ ਦੇ ਲਈ ਆਪਣੇ ਬ੍ਰਿਟਿਸ਼ ਸਾਮਰਾਜ ਦੇ ਵਿੱਚ ਸ਼ਾਮਲ ਕਰ ਲਿਆ। ਤਾਂ ਇਹ ਹੈ ਸਿੱਖ ਇਤਿਹਾਸ ਦਾ ਇੱਕ ਖਾਕਾ ਜਿਹੜਾ ਹੈ ਨਾਲ ਤਿਆਰ ਕਰਕੇ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਭਾਰਤ ਦੇ ਇਤਿਹਾਸ ਦੇ ਪੰਨੇ ਅਸੀਂ ਫਰੋਲ ਰਹੇ ਹਾਂ, ਸਿੱਖ ਇਤਿਹਾਸ ਦੇ ਬਾਰੇ ਵਿਸ਼ੇਸ਼ ਜਾਣਕਾਰੀ ਦਿੱਤੀ ਹੈ। ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਵੀਡੀਓ ਤੇ ਕਿੱਦਾਂ ਦੀ ਲੱਗ ਰਹੀ ਜਾਣਕਾਰੀ, ਜ਼ਰੂਰ ਕਮੈਂਟ ਕਰਿਓ। ਜਿੱਥੇ ਕਿਤੇ ਦਾਸ ਵੱਲੋਂ ਗਲਤੀ ਹੁੰਦੀ ਹੈ ਤਾਂ ਉਸ ਨੂੰ ਕਰੈਕਟ ਵੀ ਜ਼ਰੂਰ ਕਰਿਓ। ਮਹਾਰਾਜਾ ਰਣਜੀਤ ਸਿੰਘ, ਹਰੀ ਸਿੰਘ ਨਲੂਏ ਵਰਗਿਆਂ ਨੇ ਕੀਤੀ ਖੂਬ ਕਮਾਲ, ਬਣ ਗਏ ਮਜਲੂਮਾਂ ਦੀ ਢਾਲ। ਇਤਿਹਾਸ ਦਾ ਪੰਨਾ ਪਰਤ ਗਿਆ, ਫਿਰ ਭਾਣਾ ਐਸਾ ਵਰਤ ਗਿਆ। ਅੰਤਿਮ ਬਾਦਸ਼ਾਹ ਬਹਾਦਰ ਸ਼ਾਹ ਜ਼ਫਰ ਹੋਇਆ, ਅੰਗਰੇਜ਼ ਕੌਮ ਦਾ ਸ਼ੁਰੂ ਫਿਰ ਸਫ਼ਰ ਹੋਇਆ। ਅੰਤਿਮ ਬਾਦਸ਼ਾਹ ਬਹਾਦਰ ਸ਼ਾਹ ਜ਼ਫਰ ਹੋਇਆ, ਅੰਗਰੇਜ਼ ਕੌਮ ਦਾ ਸ਼ੁਰੂ ਫਿਰ ਸਫ਼ਰ ਹੋਇਆ। ਲਾਰਡ ਕਲਾਈਵ ਪਿਤਾਮਾ ਸੀ ਫਰੰਗੀ ਸ਼ਾਸਨ ਦਾ, ਪਲਾਸੀ ਬਕਸਰ ਜਿੱਤ ਕੇ ਯੁੱਗ ਸ਼ੁਰੂ ਕੀਤਾ ਕੁਸ਼ਾਸਨ ਦਾ। ਢਾਕੇ ਦੀ ਮਲਮਲ ਫੱਬਦੀ ਸੀ ਜੋ ਮੁੰਦਰੀ ਵਿੱਚੋਂ ਲੰਘਦੀ ਸੀ। ਲਖਨਊ ਅਤੇ ਬਨਾਰਸ ਦੀ ਬੜੀ ਹੀ ਉੱਚੀ ਸ਼ਾਨ ਸੀ, ਉੱਥੇ ਰਹਿੰਦੇ ਨਵਾਬ ਮਹਾਨ ਸੀ। ਰੱਖਦੇ ਮੂੰਹ ਦੇ ਵਿੱਚੋਂ ਪਾਨ ਸੀ, ਕਰਦੇ ਬੜਾ ਸਨਮਾਨ ਸੀ ਜਦੋਂ ਘਰ ਆਂਦੇ ਮਹਿਮਾਨ ਸੀ। ਇਬਾਦਤ ਤੇ ਇੱਜ਼ਤ ਇੱਕੋ ਜਿਹੀ, ਚਾਹੇ ਗੀਤਾ ਤੇ ਕੁਰਾਨ ਸੀ। ਜ਼ੁਬਾਨ ਪਾਕ ਪਵਿੱਤਰ ਹੁੰਦੀ ਸੀ, ਦਿਲ ਵਿੱਚ ਅੱਲਾ ਤੇ ਭਗਵਾਨ ਸੀ।
ਜ਼ੁਬਾਨ ਪਾਕ ਪਵਿੱਤਰ ਹੁੰਦੀ ਸੀ, ਦਿਲ ਵਿੱਚ ਅੱਲਾ ਤੇ ਭਗਵਾਨ ਸੀ। ਜਦੋਂ ਅੰਗਰੇਜ਼ੀ ਸ਼ਾਸਨ ਆ ਗਿਆ, ਸਭ ਪਾਸੇ ਹਨੇਰਾ ਛਾ ਗਿਆ। ਐਸਾ ਕੀਤਾ ਕਾਰੋਬਾਰ, ਕਰਕੇ ਕੱਚਾ ਮਾਲ ਤਿਆਰ, ਧਨ ਕੀਤਾ ਭਾਰਤ ਤੋਂ ਪਾਰ। ਜਦੋਂ ਅੱਤ ਹੋਈ ਬਰਬਾਦੀ ਦੀ, ਜੰਗ ਸ਼ੁਰੂ ਹੋਈ ਆਜ਼ਾਦੀ ਦੀ, ਮੰਗਲ ਪਾਂਡੇ ਨੇ ਕੀਤਾ ਖੂਬ ਵਿਰੋਧ, ਫਰੰਗੀਆਂ ਨੂੰ ਫਿਰ ਦਿੱਤਾ ਸੋਧ। ਉਹ ਝਾਂਸੀ ਵਾਲੀ ਰਾਣੀ ਸੀ, ਜਿਹਦੀ ਅਮਰ ਬਣੀ ਕਹਾਣੀ ਸੀ, ਯੁੱਧ ਵਿੱਚ ਸ਼ਹਾਦਤ ਪਾਈ ਸੀ, ਉਸਨੇ ਤਲਵਾਰ ਕਮਾਈ ਸੀ। ਭਗਤ ਸਿੰਘ ਅਤੇ ਸਰਾਭੇ ਨੂੰ ਸਹਿ ਨਾ ਸਕੇ ਊਧਮ ਦੇ ਦਾਬੇ ਨੂੰ, ਐਸਾ ਉਸਨੇ ਫਾਇਰ ਮਾਰਿਆ, ਲੰਡਨ ਜਾ ਕੇ ਡਾਇਰ ਮਾਰਿਆ। ਉਹ ਆਜ਼ਾਦੀ ਦੇ ਪਰਵਾਨੇ ਸਨ, ਲੋਕ ਉਹਨਾਂ ਦੇ ਦੀਵਾਨੇ ਸਨ। ਜਿਸ ਅਮਨ ਦਾ ਚਰਖਾ ਚਲਾਇਆ ਸੀ, ਉਹ ਮਹਾਤਮਾ ਬੜਾ ਕਹਿਲਾਇਆ ਸੀ। ਹੁਣ ਸਮਾਂ ਸੀ ਕਤਲੋ ਗਾਰਤ ਦਾ, ਵੰਡ ਪਾਕਿਸਤਾਨ ਦੇ ਭਾਰਤ ਦਾ। ਸਭ ਪਾਸੇ ਮਾਰੋ ਮਾਰ ਹੋਈ, ਲੁੱਟ ਖਸੁੱਟ ਬੇਸ਼ੁਮਾਰ ਹੋਈ। ਦੇਸ਼ ਆਖਰ ਵਿੱਚ ਆਜ਼ਾਦ ਹੋਇਆ, ਪਰ ਬਹੁਤ ਕੁਝ ਬਰਬਾਦ ਹੋਇਆ। ਪੰਜਾਬ ਕਹਿੰਦੇ ਜਾਂ ਵੰਡਿਆ ਗਿਆ ਜਾਂ ਉਹ ਵੱਢਿਆ ਗਿਆ, ਔਰ ਬਹੁਤ ਵੱਡੀ ਹਿਜਰਤ ਜਿਹੜੀ ਪੰਜਾਬ ਦੇ ਵਿੱਚ ਹੋਈ। ਕਰੋੜਾਂ ਲੋਕ ਜਿਹੜੇ ਹਨ ਉਹ ਬੇਘਰ ਹੋਏ ਔਰ ਲੱਖਾਂ ਲੋਕ ਇਸ ਦੇ ਵਿੱਚ ਮਾਰੇ ਗਏ ਔਰ ਔਰਤਾਂ ਦੀ ਬੇਪੱਤੀ ਹੋਈ। ਮਜ਼ਹਬ ਦਾ ਤਾਂਡਵ ਜਿਹੜਾ ਹੈ ਹੋਇਆ, ਨੰਗਾ ਨਾਚ ਹੋਇਆ। ਪਤਾ ਨਹੀਂ ਕੈਸੀ ਹਵਾ ਚੱਲੀ ਕਿ ਇਨਸਾਨ ਇਨਸਾਨ ਦਾ ਵੈਰੀ ਹੋ ਗਿਆ, ਪੰਜਾਬੀ ਪੰਜਾਬੀ ਦਾ ਦੁਸ਼ਮਣ ਹੋ ਗਿਆ। ਪਰ ਇਹ ਚਾਲ, ਇਹ ਕੋਝੀ ਚਾਲ ਜਿਨ੍ਹਾਂ ਨੇ ਰਚੀ ਹੈ ਨਾ ਜੀ, ਉਹਨਾਂ ਨੂੰ itihas ਦੇ ਵਿੱਚ ਕਦੀ ਵੀ ਮਾਫ ਨਹੀਂ ਕੀਤਾ ਜਾਏਗਾ, ਕਦੀ ਵੀ ਮਾਫ ਨਹੀਂ ਕੀਤਾ ਜਾਏਗਾ। ਇਸ ਗੱਲ ਦੇ ਉੱਤੇ ਕਰਿਓ ਕਮੈਂਟ। ਦੇਖੋ, ਉਹਨਾਂ ਦੇ ਜਿਹੜੀ ਬਰਬਾਦੀ ਉੱਨੀ ਸੌ ਸੰਤਾਲੀ ਦੀ ਹੋਈ ਹੈ ਨਾ ਜੀ, ਔਰ ਵੰਡ ਹੋਈ ਹੈ, ਉਸਨੇ ਆਜ਼ਾਦੀ ਦਾ ਮਜ਼ਾ ਹੀ ਜਿਹੜਾ ਹੈ ਕਿਰਕਰਾ ਕਰ ਦਿੱਤਾ। ਆਜ਼ਾਦੀ ਤਾਂ ਮਿਲੀ, ਲੇਕਿਨ ਪੰਜਾਬ ਦੀ ਬਰਬਾਦੀ ਜਿਹੜੀ ਹੈ ਉਹ ਵੀ ਸਾਨੂੰ ਵੇਖਣੀ ਪਈ, ਜਿਹੜੀਆਂ ਹੁਣ ਤੱਕ ਅਗਲੀਆਂ ਨਸਲਾਂ ਵੀ ਜਿਹੜੀਆਂ ਹੈ ਭੋਗ ਰਹੀਆਂ। ਤੇ ਸਾਡੇ ਪਿੰਡੇ ਦੇ ਉੱਤੇ ਵੀ ਅੱਜ ਦੀ ਪੀੜ੍ਹੀ ਹੈ ਜਿਹੜੀ, ਉਹਨਾਂ ਦੇ ਪਿੰਡੇ ਦੇ ਉੱਤੇ ਵੀ ਸੰਤਾਲੀ ਦੇ ਨਿਸ਼ਾਨ ਜਿਹੜੇ ਹੈ ਹੈ ਤੇ ਅੱਗੇ ਵੀ ਰਹਿਣਗੇ। ਤਾਂ ਇਹ ਸਮਾਂ ਸੀ ਕਤਲੋ ਗਾਰਤ ਦਾ, ਵੰਡ ਪਾਕਿਸਤਾਨ ਤੇ ਭਾਰਤ ਦਾ। ਦੇਸ਼ ਆਖਰ ਵਿੱਚ ਆਜ਼ਾਦ ਹੋਇਆ, ਪਰ ਬਹੁਤ ਕੁਝ ਬਰਬਾਦ ਹੋਇਆ। ਦੇਸ਼ ਆਪਣੇ ਦਾ ਸੰਵਿਧਾਨ ਬਣਿਆ, ਸੀਨਾ ਉੱਚੀ ਸ਼ਾਨ ਦੇ ਨਾਲ ਤਣਿਆ। ਤਾਂ ਬਾਬਾ ਸਾਹਿਬ ਅੰਬੇਦਕਰ ਜੀ ਨੇ ਭਾਰਤ ਦਾ ਸੰਵਿਧਾਨ ਰਚਿਆ, ਜਿਹੜਾ ਕਿ ਬਹੁਤ ਵੱਡਾ ਕਾਰਜ ਸੀ। ਦੇਸ਼ ਆਖਰ ਵਿੱਚ ਆਜ਼ਾਦ ਹੋਇਆ, ਪਰ ਬਹੁਤ ਕੁਝ ਬਰਬਾਦ ਹੋਇਆ। ਦੇਸ਼ ਆਪਣੇ ਦਾ ਸੰਵਿਧਾਨ ਬਣਿਆ, ਸੀਨਾ ਉੱਚੀ ਸ਼ਾਨ ਦੇ ਨਾਲ ਤਣਿਆ। ਹੁਣ ਝੰਡਾ ਸਾਡਾ ਤਿਰੰਗਾ ਏ, ਤੇ ਮਜ਼ਹਬ ਦੇ ਨਾਂ ਤੇ ਦੰਗਾ ਏ, ਤੇ ਹਰ ਨੇਤਾ ਬਦਰੰਗਾ ਏ, ਤੇ ਹਰ ਨੇਤਾ ਬਦਰੰਗਾ ਏ, ਤੇ ਹਰ ਨੇਤਾ ਬਦਰੰਗਾ ਏ। ਇਸ ਤੇ ਇਸ itihas ਨੂੰ ਦੇਖੋ ਕਾਵਿ ਰੂਪ ਦੇ ਵਿੱਚ ਲਿਖਿਆ। ਜਦੋਂ ਅਸੀਂ ਕਾਵਿ ਰੂਪ ਦੇ ਵਿੱਚ ਕੋਈ ਚੀਜ਼ ਲਿਖਦੇ ਹਾਂ ਤਾਂ ਕਈ ਚੀਜ਼ਾਂ ਰਹਿ ਵੀ ਜਾਂਦੀਆਂ। ਮੈਂ ਮੰਨਦਾ itihas ਦੇ ਕਈ ਪੰਨੇ ਜਿਹੜੇ ਇਸ ਦੇ ਵਿੱਚ ਰਹਿ ਗਏ ਹੋਣਗੇ। ਇਹ ਜਿਹੜੀ ਆਜ਼ਾਦੀ ਦੀ ਲੜਾਈ ਹੈ ਨਾ ਜੀ, ਇਸ ਦੇ ਵਿੱਚ ਬੜੇ ਵੱਡੇ ਵੱਡੇ ਕਾਰਜ ਜਿਹੜੇ ਬੜੇ ਵੱਡੇ ਵੱਡੇ ਜਿਹੜੇ ਯੋਧਾ ਹੋਏ ਹੈ।
ਕੂਕਾ ਲਹਿਰ ਦਾ ਵਰਣਨ ਕਰਨਾ ਵੀ ਬਹੁਤ ਜ਼ਰੂਰੀ ਹੈ। ਬਾਬਾ ਰਾਮ ਸਿੰਘ ਜੀ ਦਾ ਯੋਗਦਾਨ ਬਹੁਤ ਵੱਡਾ ਹੈ। ਸੁਭਾਸ਼ ਚੰਦਰ ਬੋਸ ਜੀ ਦਾ, ਮਦਨ ਲਾਲ ਢੀਂਗਰਾ ਜੀ ਦਾ ਜਿਹੜਾ ਬਹੁਤ ਵੱਡਾ ਯੋਗਦਾਨ ਹੈ। ਕਰਤਾਰ ਸਿੰਘ ਸਰਾਭਾ, ਊਧਮ ਸਿੰਘ ਜੀ ਦਾ ਬਹੁਤ ਵੱਡਾ ਯੋਗਦਾਨ ਹੈ। ਔਰ ਇਹਨਾਂ ਤੋਂ ਇਲਾਵਾ ਮਹਾਰਾਣਾ ਪ੍ਰਤਾਪ ਜਿਹੜੇ ਹੈ, ਉਹਨਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਹ ਬੜੇ ਪ੍ਰਤਾਪੀ ਸ਼ਾਸਕ ਹੋਏ ਹੈ। ਹੋਰ ਵੀ ਬੜੇ ਵੱਡੇ ਵੱਡੇ ਸ਼ਾਸਕ ਤੇ ਬੜੇ ਬੜੀਆਂ ਵੱਡੀਆਂ ਪਰਸਨੈਲਿਟੀਜ਼ ਹੋਈਆਂ ਨੇ। ਜੇਕਰ ਇੱਕ ਇੱਕ ਦਾ ਵਰਣਨ ਕਰਨ ਲੱਗੀ ਤਾਂ ਵੀਡੀਓ ਬਹੁਤ ਲੰਬਾ ਹੋ ਜਾਂਦਾ ਹੈ, ਤਾਂ ਖਿਮਾ ਦੇ ਯਾਚਕ ਹੈ। ਅਗਲੇ ਵੀਡੀਓ ਦੇ ਵਿੱਚ ਅਸੀਂ ਇਸ ਤਰ੍ਹਾਂ ਹੀ ਪਰਸਨੈਲਿਟੀ ਵਾਈਜ਼ ਜਿਹੜਾ ਹੈ, ਜਿਵੇਂ ਬਾਬਾ ਰਾਮ ਸਿੰਘ ਜੀ ਦਾ ਇੱਕ ਅਲੱਗ ਵੀਡੀਓ ਅਸੀਂ ਬਣਾ ਕੇ ਪੇਸ਼ ਕਰਨ ਦੀ ਕੋਸ਼ਿਸ਼ ਕਰਾਂਗੇ, ਕੂਕਾ ਲਹਿਰ ਦਾ ਵੀਡੀਓ ਬਣਾਵਾਂਗੇ, ਬਖੂਬੀ ਤਰੀਕੇ ਨਾਲ, ਵਧੀਆ ਤਰੀਕੇ ਨਾਲ ਰਿਸਰਚ ਕਰਕੇ ਉਸ ਨੂੰ ਬਣਾਇਆ ਜਾਏਗਾ। ਇਸ ਤਰ੍ਹਾਂ ਹੀ ਸੁਭਾਸ਼ ਚੰਦਰ ਬੋਸ ਜੀ ਤੇ ਵੀਡੀਓ ਬਣਾਇਆ ਜਾਏਗਾ, ਇਸੇ ਪ੍ਰਕਾਰ ਮਦਨ ਲਾਲ ਢੀਂਗਰਾ ਜੀ ਤੇ ਵੀਡੀਓ ਬਣਾਇਆ ਜਾਏਗਾ, ਇਸੇ ਪ੍ਰਕਾਰ ਜਿਹੜੇ ਹੈ ਹੋਰ ਆਜ਼ਾਦੀ ਘੁਲਾਟੀ ਮਹਾਰਾਣਾ ਪ੍ਰਤਾਪ ਦਾ ਵੀਡੀਓ ਬਣਾਇਆ ਜਾਏਗਾ। ਇਹ ਕੋਸ਼ਿਸ਼ ਕਰ ਚੱਲਦੀ ਰਹੇਗੀ। ਇਤਿਹਾਸ ਹੈ, ਇਹ ਬੜਾ ਵੱਡਾ ਇਤਿਹਾਸ ਹੈ, ਮਹਾਸਾਗਰ ਹੈ, ਇਸ ਦੇ ਵਿੱਚ ਗੋਤੇ ਲਗਾਉਣਾ ਕੋਈ ਆਸਾਨ ਕੰਮ ਨਹੀਂ ਹੈ। ਇਹ ਯਤਨ ਚੱਲਦਾ ਰਹੇਗਾ। ਤੁਸੀਂ ਕਮੈਂਟ ਕਰਦੇ ਰਹੋ, ਜਿਹੜੀਆਂ ਸ਼ਖਸੀਅਤਾਂ ਇਤਿਹਾਸ ਦੀਆਂ ਤੁਸੀਂ ਚਾਹੁੰਦੇ ਹੋ ਕਿ ਅਸੀਂ ਉਹਨਾਂ ਦੀ ਵਿਆਖਿਆ ਵਧੀਆ ਤਰੀਕੇ ਨਾਲ ਕਰੀਏ ਆਪਣੇ ਵੀਡੀਓ, ਆਪਣੇ ਵਲੌਗਿੰਗ ਦੇ ਜ਼ਰੀਏ, ਤਾਂ ਉਹਨਾਂ ਦੇ ਉੱਤੇ ਵੀਡੀਓ ਵੱਖਰੇ ਤੌਰ ਤੇ ਬਣਾਏ ਜਾਣਗੇ। ਨਿਮਾਣਾ ਜਿਹਾ ਯਤਨ ਕੀਤਾ, ਕਾਵਿ ਰੂਪ ਦੇ ਵਿੱਚ ਇਤਿਹਾਸ ਲਿਖਣ ਦੀ ਕੋਸ਼ਿਸ਼ ਕੀਤੀ ਹੈ ਔਰ ਲਿਖ ਕੇ ਉਸ ਨੂੰ ਸੁਣਾਉਣ ਦੀ ਕੋਸ਼ਿਸ਼ ਕੀਤੀ ਹੈ। ਕੋਈ ਗਲਤੀ ਫਲਤੀ ਹੋਵੇ ਤਾਂ ਹੱਥ ਜੋੜ ਕੇ ਜਿਹੜਾ ਹੈ ਮਾਫੀ ਮੰਗਦੇ ਹਾਂ, ਖਿਮਾ ਦੇ ਯਾਚਕ ਹਾਂ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।